Punjab ਦੀ ਨੌਜਵਾਨੀ ਜਿੱਥੇ ਬਾਹਰ ਵੱਲ ਰੁਖ ਕਰ ਰਹੀ ਹੈ ਦਿਨੋਂ ਦਿਨ ਹੀ, ਨੌਜਵਾਨ ਦੀ ਜੇਕਰ ਗੱਲ ਕਰੀਏ ਤਾਂ ਪੜ੍ਹਾਈ 12ਵੀਂ ਕਰਨ ਤੋਂ ਬਾਅਦ ਜਿਹੜਾ ਸੁਪਨਾ ਹੁੰਦਾ ਹੈ, ਆਈਲੈਟਸ ਕਰਕੇ ਬਾਹਰ ਚੱਲ ਜਾਈਏ, ਬਾਹਰ ਜਾ ਕੇ ਅੱਛੇ ਖਾਸੇ ਜਿਹੜੇ ਸੈੱਟ ਹੋ ਜਾਵਾਂਗੇ, ਉੱਥੇ ਜੌਬ ਜਿਹੜੀ ਮਿਲ ਜੇਗੀ, ਵਧੀਆ ਇਨਕਮ ਹੋ ਜਾਏਗੀ। ਪਰ ਅੱਜ ਤੁਹਾਨੂੰ ਇੱਕ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਵਿਦੇਸ਼ ਤੋਂ ਹੋ ਆਏ ਨੇ, ਉੱਥੋਂ ਦੇ ਕੰਮਕਾਰ ਕਰ ਆਏ ਨੇ ਤੇ ਉੱਥੋਂ ਆ ਕੇ ਜਿਹੜਾ ਆਪਣੇ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਆਪਣੇ ਹੱਥੀਂ ਕੰਮ ਕਰਨਾ ਜਿਹੜਾ ਸ਼ੁਰੂ ਕੀਤਾ ਹੈ। ਤਾਂ ਘਰ ਤੋਂ ਜਿਹੜਾ ਕੰਮ ਚਲਾਇਆ ਜਾਂਦਾ ਹੈ, ਤਾਂ ਇੱਕ ਸੜਕ ਦੇ ਕਿਨਾਰੇ ਤਸਵੀਰਾਂ ਦੇਖ ਸਕਦੇ ਜੇ, ਜਿਹੜੀ ਆਪਣੀ ਗੱਡੀ ਦੇ ਥਰੂ ਜਿਹੜਾ ਸਮਾਨ ਰੱਖਿਆ ਹੈ, ਹੋਮਮੇਡ ਬਰਫੀ ਤੇ ਮਿਲਕ ਬਦਾਮ ਜਿਹੜੇ ਬਣਾਏ ਜਾਂਦੇ ਨੇ, ਉਸ ਨੂੰ ਲਿਆ ਕੇ ਜਿਹੜਾ ਆਪ ਇੱਥੇ ਹੱਥੀਂ ਕਿਰਤ ਕਰਨੀ ਸ਼ੁਰੂ ਕਰ ਦਿੱਤੀ। ਵਿਦੇਸ਼ ਜਿੱਥੇ ਜਾਣ ਲਈ ਨੌਜਵਾਨਾਂ ਦੀ ਜੇਕਰ ਗੱਲ ਕਰੀਏ, ਭਾਰੀ ਮਾਤਰਾ ਦੇ ਵਿੱਚ ਹਰ ਰੋਜ਼ ਜੇਕਰ ਗੱਲ ਕਰੀਏ ਤਾਂ ਨੌਜਵਾਨ ਜਿਹੜੇ ਬਾਹਰ ਜਾਣ ਨੂੰ ਤਿਆਰ ਨੇ। ਪਾਸਪੋਰਟ ਦਫ਼ਤਰਾਂ 'ਚ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ, ਆਈਲੈਟਸ ਕਰਕੇ ਬਾਹਰ ਜਾਣ ਦੇ ਜਿਹੜੇ ਸੁਪਨੇ ਸਜਾਏ ਹੁੰਦੇ ਨੇ ਨੌਜਵਾਨਾਂ ਨੇ। ਪਰ ਜਿਹੜੇ ਇਹ ਸ਼ਖਸ ਨੇ ਜਿਹੜੇ ਬਾਹਰ ਕੰਮ ਵੀ ਕਰ ਆਏ ਨੇ ਅਤੇ ਉੱਥੋਂ ਕੰਮ ਕਰਕੇ ਜਿਹੜਾ ਇਹਨਾਂ ਨੇ ਉੱਥੇ ਐਕਸਪੀਰੀਅੰਸ ਲਿੱਤਾ, ਉਹ ਵੀ ਕਰ ਲਿਆ, ਤਾਂ ਹੁਣ ਆਪਣੇ ਪੰਜਾਬ ਅੰਮ੍ਰਿਤਸਰ ਆ ਕੇ ਜਿਹੜਾ ਹੱਥੀਂ ਕੰਮ ਕੀਤਾ ਜਾ ਰਿਹਾ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭਾਜੀ, ਸਾਰੀ ਨੌਜਵਾਨੀ ਪੀੜ੍ਹੀ ਦੀ ਗੱਲ ਕਰੀਏ, ਬਾਹਰ ਜਾਣਾ ਚਾਹੁੰਦੀ ਹੈ। ਬੱਚੇ ਦੀ ਗੱਲ ਕਰ ਲਈਏ, ਉਹਦਾ ਵੀ ਇਹੀ ਸੁਪਨਾ ਹੁੰਦਾ, 12 ਕਰੀਏ ਤੇ ਬਾਹਰ ਚੱਲੀਏ। ਤਾਂ ਕੀ ਕਹਿਣਾ ਚਾਹੋਗੇ ਤੁਸੀਂ, ਬਾਹਰੋਂ ਇੱਥੇ ਆ ਕੇ ਅੰਮ੍ਰਿਤਸਰ ਦੇ ਵਿੱਚ ਕੰਮ ਕਰ ਰਹੇ ਹੋ?
ਵੀਰ ਜੀ, ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ welcome.
ਹੈ ਵੀਰ ਜੀ, ਜਦ ਠੀਕ ਹੈ, ਮੈਂ ਤਾਂ ਹਰ ਮਹੀਨੇ ਵੀਡੀਓ ਅੱਗੇ ਵੀ ਬਹੁਤ ਬਣੀਆਂ ਹੋਈਆਂ, ਉਹ ਮੈਂ ਇਹ ਕਹਿੰਦਾ ਵੀ ਜੇ ਕਿਸੇ ਕੋਲ ਚੰਗੀ ਐਜੂਕੇਸ਼ਨ ਸਕਿੱਲ ਹੈਗੀ ਹੈ ਤਾਂ ਜਾਵੇ ਜ਼ਰੂਰ, ਪਰ ਇਹ ਤੇ ਆਪਣੀ ਮਿੱਟੀ ਨੂੰ ਭੁੱਲ ਹੀ ਨਾ ਜਾਵੇ। ਇਹ ਨਾ ਆਖੇ ਵੀ ਮੈਂ ਹੁਣ ਇੱਥੇ ਹੀ ਰਵਾਂ ਜਾਂ ਸੈਟਲ ਹੋ ਜਾਵਾਂ, ਤੇ ਪੂਰਾ ਪੰਜਾਬ ਖਾਲੀ ਹੋ ਜਾਣਾ। ਤੁਸੀਂ ਦੇਖਦੇ ਰਹੋ ਇਹਦੇ ਵਿੱਚ ਵੀਡੀਓ ਦੇ ਵਿੱਚ ਫੇਸਬੁੱਕ ਤੇ ਪਾਈਆਂ ਲੋਕਾਂ ਨੇ ਪੰਜ ਪੰਜ ਮੰਜ਼ਿਲਾ ਕੋਠੀਆਂ ਨੇ, ਕਾਹਦੇ ਵਾਸਤੇ ਆਪਾਂ ਪਾਉਣੀਆਂ ਇੰਨੀ ਜਾਇਦਾਦ ਕਾਹਦੀ ਬਣਾਉਣੀ? ਤੇ ਕਰੋ ਠੀਕ ਹੈ, ਜਿੰਨੇ ਚਿਰ ਆਪਣੀ ਜਾਨ ਹੈ, ਦਮ ਹੈ, ਓਨਾ ਚਿਰ ਆਪਣੀ ਤਾਂ ਕਮਾਈ ਕਰੋ, ਲੇਕਿਨ ਆਪਣੇ ਵਤਨ, ਆਪਣੇ ਪੰਜਾਬ ਨੂੰ ਜਿਹੜਾ ਕਹਿੰਦੇ ਨੇ ਰੰਗਲਾ ਪੰਜਾਬ ਬਣਾਈ ਹੈ, ਤੇ ਰੰਗਲਾ ਤਾਂ ਹੀ ਉਹ ਆਪਾਂ ਇੱਥੇ ਹੋਵਾਂਗੇ ਤਾਂ ਹੀ ਰੰਗਲਾ ਹੋਵੇਗਾ। ਜੇ ਆਪਾਂ ਇੱਥੋਂ ਉੱਜੜ ਗਏ, ਰੰਗਲਾ ਕਾਹਦੇ ਨਾਲ ਹੋਣਾ ਹੈ? ਭਈਆਂ ਦਾ ਥੋੜਾ ਰੰਗਲਾ ਕਰਨਾ।
ਪਰ ਕੀ ਸੋਚਦੇ ਜੇ ਨੌਜਵਾਨ ਬਾਹਰ ਵੱਲ ਨੂੰ ਰੁਖ ਕਿਉਂ ਕਰਦਾ? ਕਾਰਨ ਕੀ ਹੈਗਾ? ਪੰਜਾਬ ਦੇ ਵਿੱਚ ਕਿਹੜੀ ਚੀਜ਼ ਦੀ ਜਿਹੜੀ ਕਮੀ ਹੈ ਕਿ ਸਾਰਾ ਨੌਜਵਾਨ ਜਿਹੜਾ ਹੈ ਬਾਹਰ ਨੂੰ ਹੀ ਤਿਆਰ ਹੈ?
ਕਾਰਨ ਵੀਰ ਜੀ, ਅੱਜ ਕੱਲ੍ਹ ਹਰ ਬੰਦਾ ਐਜੂਕੇਟਡ ਹੈ, ਕੋਈ ਵੀ ਬਿਨਾਂ ਐਜੂਕੇਸ਼ਨ ਦਾ ਨਹੀਂ। ਔਰ ਜਿਹੜਾ ਐਜੂਕੇਟਡ ਬੰਦਾ ਵੀ ਨੌਕਰੀ ਚਾਹੁੰਦਾ ਕਿ ਉਹਨੇ ਇਹ ਤਾਂ ਨਹੀਂ ਹੈ ਹਲ ਦਾ ਚਲਾ ਨਹੀਂ ਲੈਣਾ ਜਾਂ ਉਹਨੇ ਕਿਤੇ ਹੁਣ ਸਾਡੇ ਵਾਂਗੂ ਇਹਦਾ ਕੰਮ ਘੱਟ ਪੜ੍ਹੇ ਲਿਖੇ ਤਾਂ ਰੇਹੜੀ ਲਾ ਲੈਂਦੇ ਆ। ਘੱਟ ਜਿਹੜਾ ਪੜ੍ਹਿਆ ਲਿਖਿਆ ਬੰਦਾ ਉਹ ਰੇਹੜੀ ਵੱਲ ਵੀ ਨਹੀਂ ਜਾ ਕੋਈ ਜਗ੍ਹਾ, ਯਾਰ ਮੈਂ ਨਹੀਂ ਐਮਬੀਏ ਕੀਤੀ, ਫਲਾਣ ਕੀਤਾ, ਨਹੀਂ ਕੀਤਾ, ਮੈਂ ਰੇਹੜੀ ਲਾਵਾਂ, ਮੈਨੂੰ ਕੋਈ ਕੀ ਆਖੂ। ਸੋ ਪਹਿਲੀ ਤੇ ਮੈਂ ਗੱਲ ਕਰਦਾ, ਮੈਂ ਸਰਕਾਰਾਂ ਦੇ ਕਾਰਨ ਲੋਕ ਇਸ ਚੀਜ਼ ਤੋਂ ਪਰੇਸ਼ਾਨ ਨੇ ਵੀ ਨੌਕਰੀ ਨਹੀਂ ਮਿਲਦੀ। ਤੇ ਕੀ ਕਰੀਏ, ਚਲੋ ਜੇ ਮੈਂ ਨਾ ਵੀ ਨਹੀਂ ਵੀ ਮਿਲਦੀ ਤੇ ਕੋਈ ਆਪਣਾ ਮਾੜਾ ਮੋਟਾ ਕੰਮ ਕਰ ਲੈਣਾ ਚਾਹੀਦਾ ਹੈ। ਹੁਣ ਦੇਖੋ ਅਸੀਂ ਵੀ ਕੀਤਾ ਹੀ ਹੈ, ਕੋਈ ਰੋਟੀ ਮਾੜੀ ਮੋਟੀ ਮਿਲਦੀ ਹੈ ਇਹ ਤੇ ਕਿ ਨਹੀਂ। ਤਾਂ ਪਰਦੇਸੀ ਵੇਖ ਲਓ ਲੱਗ ਗਿਆ, ਅਸੀਂ ਕੋਈ ਨਾਰੀਅਲ ਲਾਇਆ ਕਿਸੇ ਨੇ, ਆਪ ਰੋਹ ਦੀ ਰੇਹੜੀ ਲਾਈ ਹੈ, ਤੁਹਾਨੂੰ ਕੋਈ ਦੋ ਟਕੇ ਕਮਾ ਕੇ ਖੜਦੇ ਆ ਸ਼ਾਮਾਂ ਨੂੰ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤਾਂ ਤੁਸੀਂ ਬਾਹਰ ਜਦੋਂ ਕੰਮ ਕਰਦੇ ਹੋ, ਉੱਥੋਂ ਦਾ ਕੀ ਐਕਸਪੀਰੀਅੰਸ ਸੀ, ਆਪਣੇ ਇੱਥੇ ਪੰਜਾਬ ਦੇ ਵਿੱਚ ਕਿਹੋ ਜਿਹਾ ਐਕਸਪੀਰੀਅੰਸ ਹੈ, ਕਿੰਨਾ ਕੁ ਡਿਫਰੈਂਸ ਆਉਂਦਾ ਕੰਮਕਾਜ ਦੀ ਜੇਕਰ ਗੱਲ ਕਰੀਏ?
ਕੰਮਕਾਰ ਵੀਰ ਜੀ, ਜੇ ਕੋਈ ਕਰਨਾ ਉਹ ਕੁਛ ਵੀ ਔਖਾ ਨਹੀਂ ਹੈਗਾ। ਉਸ ਕੰਮ ਦਾ ਤੇ ਇਸ ਕੰਮ ਦਾ ਕੋਈ ਮੇਲ ਨਹੀਂ ਹੈਗਾ। ਜੋ ਮੈਂ ਕਰਦਾ, ਮੇਰਾ ਹੈਵੀ ਲਿਫਟ ਦਾ ਕੰਮ ਸੀ, ਜਿਸ ਤਰ੍ਹਾਂ ਬਿਲਡਿੰਗ ਵਗੈਰਾ ਬਣਦੀ ਜਾਂ ਕੋਈ ਇੰਡਸਟਰੀ ਦੇ ਉੱਪਰੋਂ ਹੈਵੀ ਮਾਲ ਚੜਾਉਣਾ, ਮੇਰਾ ਉਹ ਮੋਬਾਈਲ ਕ੍ਰੇਨ ਆਪਰੇਟਰ ਦਾ ਕੰਮ ਸੀ। ਉਹਦਾ ਤੇ ਇਹਦੇ ਨਾਲ ਤੇ ਕੋਈ ਵੀ ਸੰਬੰਧ ਨਹੀਂ ਹੈਗਾ। ਪਰ ਕਰੀਏ ਤਾਂ ਕੁਛ ਵੀ ਆਪਾਂ ਕਰ ਸਕਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਥੋੜਾ ਦੱਸੋਗੇ ਤੁਸੀਂ ਕਾਹਦਾ ਕੰਮ ਸ਼ੁਰੂ ਕੀਤਾ, ਕਿਸ ਤਰੀਕੇ ਨਾਲ ਹੁੰਦਾ?
ਮੈਂ ਵੀਰ ਜੀ, ਆਹ ਵੇਖੋ, ਘਰ ਆਪਣਾ ਦੁੱਧ ਲੈ ਕੇ ਵਧੀਆ ਤੇ ਬਰਫੀ ਬਣਾਈ ਦੀ ਹੈ।
Homemade ਬਰਫੀ?
ਹੋਮ 100% ਦੀ ਵਿੱਚ, ਜਦੋਂ ਮਰਜ਼ੀ ਆਣ ਕੇ ਚੈੱਕ ਕਰੋ। ਔਰ ਜੇ ਇਹਦੇ ਵਿੱਚ ਕੋਈ ਮਿਲਾਵਟ ਸਾਬਤ ਕਰ ਦੇਵੇ ਤੇ ਮੈਂ 50,000 ਰੁਪਏ ਇਨਾਮ।
ਅੱਛਾ, 50,000 ਦਾ ਇਨਾਮ ਜੇਕਰ ਮਿਲਾਵਟ ਨਿਕਲ ਆਏ।
ਹਾਂ, ਜੇ ਕੋਈ ਵੀ ਕਹਦੇ ਵੀ ਆਹ ਚੀਜ਼ ਦੀ ਮਿਲਾਵਟ ਹੈ, ਮੈਂ ਲੈਬ 'ਚ ਖੜੇ, ਇਹ ਨਹੀਂ ਕਿ ਇਸ ਤਰ੍ਹਾਂ ਖਾ ਕੇ ਦੇਖੇ ਲੈਬ 'ਚ। ਹਾਂ, ਇਹ ਹੋ ਸਕਦਾ ਕਿਸੇ ਵੇਲੇ ਜ਼ਿਆਦਾ ਗਰਮੀ ਨਾਲ ਖੱਟੀ ਹੋਵੇ ਜਾਂ ਮਿੱਠੀ, ਉਹਦੀ ਗੱਲ ਮੈਂ ਕੋਈ ਕਹਿ ਨਹੀਂ ਸਕਦਾ।
ਬਿਲਕੁਲ ਬਿਲਕੁਲ।
ਆਹ ਦੇਖੋ, ਇਹ ਘਰ ਦਾ ਬਣਿਆ ਹੋਇਆ ਇਹ ਆਪਣਾ ਮਿਲਕ ਕੇਕ ਹੈ। ਇਹ 'ਚ ਕੋਈ ਮਿਲਾਵਟ ਸਾਬਤ ਕਰਦੇ ਹੋ, 50,000 ਰੁਪਏ ਇਨਾਮ।
ਮਿਲਕ
ਕੁਛ ਵੀ ਚੀਜ਼ ਦੇ ਵਿੱਚ, ਇਹ ਇੱਕ ਦੇ ਬਰਫੀ 'ਚ ਨਹੀਂ, ਦੁੱਧ ਦੇ ਵਿੱਚ, ਇਹਦੇ ਵਿੱਚ ਕੋਈ ਵਿੱਚ, ਹਾਂ, ਕੋਈ ਮੰਨ ਲਓ ਕਿਤੇ ਕੋਈ ਚੀਜ਼ ਕਿਤੇ ਮੱਖੀ ਪਈ ਜਾਂ ਵਾਲ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਉਂਕਿ ਵੱਡੇ ਵੱਡੇ ਬ੍ਰਾਂਡਾਂ ਤੋਂ ਨਿਕਲ ਆਉਂਦੀ ਹੈ।
ਹਾਂਜੀ।
ਹੋ ਸਕਦਾ ਕਿਤੇ ਬਹੁਤ ਆਪਾਂ ਸੇਫਟੀ ਨਾਲ ਕਰਦਾ, ਲੇਕਿਨ ਫਿਰ ਵੀ ਕਿਤੇ ਗਲਤੀ ਹੋ ਸਕਦੀ ਹੈ।
ਆ ਮਿੱਠੀ ਜੀ
ਅਸੀਂ ਕੋਈ ਦੇਵਤਾ ਤਾਂ ਹੈ ਨਹੀਂ ਕਿ ਮੈਨੂੰ ਪਤਾ ਲੱਗ ਜੇ ਇਹਦੇ ਵਿੱਚ ਇਹ ਚੀਜ਼ ਹੈਗੀ ਹੈ। ਬਾਕੀ ਜੇ ਤੁਸੀਂ ਆਖੋ ਵੀ ਇਹ 'ਚ ਕੋਈ ਮਿਲਾਵਟ, ਤਾਂ ਕੋਈ ਗਲਤ ਮਿਲਾਵਟ ਨਹੀਂ। ਕਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਪਾਊਡਰ ਪਾਈ ਜਾਂਦੇ ਜਾਂ ਪਤਾ ਤਾਂ ਡੇਲੀ ਦਾ ਡੇਲੀ ਕੋਈ ਖਬਰਾਂ ਸੁਣੀ ਦੀਆਂ ਨੇ, ਫਲਾਣੇ ਦਾ ਇਸ ਚੀਜ਼ ਦਾ ਦੁੱਧ ਬਣੀ ਜਾਂਦਾ ਹੈ, ਇਸ ਚੀਜ਼ ਦਾ ਖੋਆ ਬਣੀ ਜਾਂਦਾ। ਉਹ ਚੀਜ਼ ਨੂੰ ਲੈ ਕੇ ਮੈਂ ਇਸ ਚੀਜ਼ ਦਾ ਮਤਲਬ 50,000 ਦੀ ਇਨਾਮ ਦਵਾਂ, ਕੋਈ ਕਹਦੇ ਵੀ ਇਸ ਚੀਜ਼ ਦੀ ਡੁਪਲੀਕੇਟ ਪਾਈ।
ਜੇਕਰ ਗੱਲ ਕਰੀਏ ਹੁਣ ਤੁਸੀਂ ਇੱਥੇ ਕੰਮ ਕਰਦੇ, ਲੋਕਾਂ ਵੱਲੋਂ ਪਿਆਰ ਕਿਹੋ ਜਿਹਾ ਵਿਖਾਇਆ ਜਾਂਦਾ, ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਹੈ? ਕਿਉਂਕਿ ਘਰ ਦੀ ਬਣੀ ਚੀਜ਼ ਹੈ, ਖਾਸ ਤੇ ਹੁੰਦੀ ਹੈ, ਕਿਸ ਤਰ੍ਹਾਂ ਦਾ ਰਿਸਪੌਂਸ?
ਹੈ ਵੀਰ ਜੀ, ਠੀਕ ਹੀ ਰਿਸਪੌਂਸ, ਕੋਈ ਜੇ ਠੀਕ ਠਾਕ ਹੀ ਹੈ, ਮਤਲਬ ਕੋਈ ਜ਼ਿਆਦਾ ਵੀ ਨਹੀਂ, ਕੋਈ ਕੰਮ ਨਹੀਂ। ਜਿਹੜੇ ਬੰਦੇ ਨੂੰ ਸਾਰਾ ਹੀ ਨਾ ਇਹ ਚੀਜ਼ ਚੰਗੀ ਆ, ਉਹ ਦੂਜਾ ਕਹਿੰਦਾ ਯਾਰ 500 ਰੁਪਈਏ ਨੂੰ ਉੱਥੇ 350 ਰੁਪਏ ਨੂੰ ਮਿਲਦੀ ਹੈ। ਹੁਣ ਮੈਂ ਉਹਦਾ ਕੀ ਦੱਸਾਂ, ਉਹ ਸਭ ਨੂੰ ਪਤਾ ਵੀ 350 ਵਾਲਾ ਕੀ ਹੈ ਤੇ 500 ਵਾਲਾ ਕੀ ਹੈ। ਤੇ ਜਿਹੜੇ ਬੰਦੇ ਨੂੰ ਤਾਂ ਪਤਾ ਨਾ, ਜਿਹੜੇ ਕੋਈ ਖਾਣ ਪੀਣ ਵਾਲੇ ਦੀ ਬੰਦੇ ਨੂੰ ਪਤਾ ਵੀ 500 ਵਾਲੀ ਕਿਹੜੀ ਹੈ ਤੇ 400 300 ਵਾਲੀ ਕਿਹੜੀ ਹੈ। ਤੇ ਚੰਗਿਆਂ ਵੱਲੋਂ ਚੰਗਾ ਰਿਸਪੌਂਸ, ਮਾੜੇ ਵੱਲੋਂ ਕਹਿੰਦਾ ਉਹ ਯਾਰ ਦਫਾ ਕਰ ਪਰੇ, 300 ਨੂੰ 350 ਮਿਲਦੀ, 500 ਕਿਹੜਾ ਖਰਚ ਹੋਊ। ਇਹੋ ਜਿਹਾ ਹਿਸਾਬ ਕਿਤਾਬ ਹੈ।
ਤਾਂ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਹੜੇ ਬਾਹਰ ਜਾ ਕੇ ਮਿਹਨਤ ਤੇ ਉੱਥੇ ਵੀ ਕਰਨੀ ਹੁੰਦੀ ਹੈ, ਇੱਥੇ ਜਿਹੜੇ ਨਹੀਂ ਕਰਕੇ ਖੁਸ਼ ਤੇ ਬਾਹਰ ਕਿਸ ਤਰ੍ਹਾਂ ਹੋ ਜਾਂਦੇ?
ਕਹਿੰਦਾ ਚਲੋ ਜੇ ਕਿਸੇ ਦੇ ਸਿਰ ਤੇ ਹੈ ਬਾਹਰ ਦਾ ਭੂਤ ਸਵਾਰ ਹੋਇਆ ਤੇ ਕੋਈ ਨਹੀਂ ਕਰ ਲਵੇ, ਪਰ ਕਰਕੇ ਆਪਣੇ ਵਤਨ ਪਰਤੇ। ਮੈਂ ਤਾਂ ਇਹ ਕਹੂੰਗਾ 2 ਸਾਲ ਲਾ ਲੈ, 4 ਲਾ ਲੈ, 5 ਲਾ ਲੈ, 10 ਲਾ ਲੈ ਜ਼ਿਆਦਾ ਤੋਂ ਜ਼ਿਆਦਾ, ਤੇ ਆਪਣੇ ਵਤਨ ਜ਼ਰੂਰ ਪਰਤੇ। ਮੈਂ ਤਾਂ ਇਹ ਗੱਲ ਕਹੂੰਗਾ ਕਿ ਨਾ ਇਹਨੂੰ ਛੱਡ ਕੇ ਨਾ ਜਾਵੇ ਕਿ ਮੈਂ ਹੁਣ ਚਲਿਆ ਜਾਵਾਂ, ਕਿ ਮੈਂ ਮਤਲਬ ਇੱਥੇ ਸੈਟਲ ਹੋ ਜਾਣਾ। ਕੀ ਹੈਗਾ ਬਾਹਰ ਵੀ ਖਾਣੀ ਤਾਂ ਰੋਟੀ ਹੈ, ਇੱਥੇ ਬੜੀ ਵਧੀਆ ਮਿਲਦੀ ਹੈ। ਅੰਮ੍ਰਿਤਸਰ ਵਗੈਰਾ ਪਾਣੀ ਹੈ ਨਹੀਂ ਪੂਰੀ ਦੁਨੀਆ 'ਚ ਕਿਤੇ।
ਸਰ, ਬਹੁਤ ਬਹੁਤ ਸ਼ੁਕਰੀਆ। ਦੇਖ ਸਕਦੇ ਜੇ ਕਿ ਜਿੱਥੇ ਨੌਜਵਾਨ ਪੀੜ੍ਹੀ ਬਾਹਰ ਜਾਣ ਦੀ ਫਿਰਾਕ 'ਚ ਹੈ, ਹਰ ਕਿਸੇ ਦੇ ਜ਼ੁਬਾਨ ਤੇ ਹੁੰਦਾ ਹੈ ਕਿ ਮੈਂ ਬਾਹਰ ਜਾਣਾ ਹੈ, ਮੈਂ ਆਪਣੀ ਪੜ੍ਹਾਈ ਪੂਰੀ ਕਰ ਲਈ ਹੈ। ਉੱਥੇ ਹੀ ਤੁਹਾਨੂੰ ਇਸ ਸ਼ਖਸ ਨਾਲ ਮਿਲਾਇਆ ਹੈ, ਜਿਹੜੇ ਬਾਹਰ ਦੇ ਸਾਰੇ ਕੰਮ ਕਰ ਆਏ ਨੇ, ਬਾਹਰ ਕਿਸ ਤਰ੍ਹਾਂ ਮਿਹਨਤ ਹੁੰਦੀ ਹੈ, ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਪਰ ਜਿਨ੍ਹਾਂ ਦਾ ਕਹਿਣਾ ਆਪਣੇ ਸ਼ਹਿਰ ਵਰਗਾ, ਜਿੱਥੇ ਆਪਣੇ ਸ਼ਹਿਰ 'ਚ ਆ ਕੇ ਕੰਮ ਕਰਨਾ, ਆਪਣੇ ਵਤਨ ਦੀ ਮਿੱਟੀ ਵਰਗਾ ਕਿਤੇ ਵੀ ਕੁਛ ਨਹੀਂ ਮਿਲੇਗਾ। ਬਾਹਰ ਜਿਸ ਨੇ ਜਾਣਾ ਹੈ, ਜਾ ਸਕਦੇ ਹੈ, ਪਰ ਆਪਣੇ ਵਤਨ ਜ਼ਰੂਰ ਪਰਤੋ। ਤੇ ਜੇਕਰ ਜਿਨ੍ਹਾਂ ਨੇ ਕੰਮ ਕਰਨਾ ਹੈ, ਉਹ ਇੱਥੇ ਵੀ ਕਰ ਸਕਦੇ ਨੇ, ਜਿਹੜੇ ਬਾਹਰ ਜਾ ਕੇ ਕਰਨੇ ਨੇ ਉੱਥੇ ਵੀ ਕੰਮ ਹੀ ਕਰਨੇ ਪੈਣੇ ਨੇ। ਤਾਂ ਆਪਣੇ ਸ਼ਹਿਰ ਵਿੱਚ ਆਪਣੇ ਮਿਹਨਤ ਇੱਥੇ ਕਰੋਗੇ ਤਾਂ ਰੰਗਲਾ ਪੰਜਾਬ ਜਿਹੜਾ ਬਣਾਇਆ ਜਾ ਸਕਦਾ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.